ਬੀਤੀ ਰਾਤ ਜਲੰਧਰ ਵਿਖੇ ਭਾਜਪਾ ਸਾਬਕਾ ਕੇਂਦਰ ਮੰਤਰੀ ਅਤੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਧਮਾਕਾ ਹੋਇਆ। ਇਸੇ ਘਟਨਾ ਸੰਬੰਧ ਵਿੱਚ ਪਟਿਆਲਾ ਦੇ ਨਾਰਦਾ ਚੌਕ ਵਿਖੇ ਮਹਿਲਾ ਮੋਰਚਾ ਪੰਜਾਬ ਦੀ ਪ੍ਰਧਾਨ ਪ੍ਰਧਾਨ ਜੈ ਇੰਦਰ ਕੌਰ ਅਤੇ ਭਾਜਪਾ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੈ ਇੰਦਰ ਕੌਰ ਨੇ ਦੱਸਿਆ ਕਿ ਸਾਡੇ ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਜੋ ਗ੍ਰਨੇਡ ਹਮਲਾ ਹੋਇਆ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਪੰਜਾਬ ਦੇ ਅੰਦਰ ਇਸ ਸਮੇਂ ਕਾਨੂੰਨ ਵਿਵਸਥਾ ਦੀ ਸਥਿਤੀ ਬਿਲਕੁਲ ਵਿਗੜ ਚੁੱਕੀ ਹੈ। ਕਦੇ ਧਾਰਮਿਕ ਸਥਾਨਾਂ ਤੇ ਹਮਲੇ ਹੋ ਰਹੇ ਹਨ, ਕਦੇ ਪੁਲਿਸ ਚੌਂਕੀਆਂ ਉੱਪਰ ਹਮਲੇ। ਪਿਛਲੇ ਦਿਨ ਤਾਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਭੰਨਤੋੜ ਕੀਤੀ ਗਈ। ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਮੁੱਖ ਮੰਤਰੀ ਜੀ, ਕੀ ਤੁਸੀਂ ਇਸ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਹੋ ਚੋਣਾਂ ਤੋਂ ਪਹਿਲਾਂ, ਜੋ ਕਿ ਹੈ ਹੀ ਨਹੀਂ? ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਜਗ੍ਹਾ ਦੇ ਦਿਓ, ਆਜੋ ਆਜੋ ਗੁੱਗਾ ਜੀ, ਗੁੱਗਾ ਜੀ ਆਜੋ ਇੱਕ।
ਨੂੰ ਲੈ ਕੇ ਜਿਹੜਾ ਪ੍ਰਦਰਸ਼ਨ।
ਅੱਜ ਅਸੀਂ ਲਾਅ ਐਂਡ ਆਰਡਰ ਤੇ ਬੈਠੇ ਹੋਏ ਹਾਂ ਜੀ। ਜੋ ਘਟਨਾਵਾਂ ਹੋ ਰਹੀਆਂ ਨੇ, ਰਾਤ ਜਿਹੜੀ ਵਾਪਰੀ ਹੈ, ਉਹ ਜਿੱਥੇ ਸਾਡੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਜੀ ਦੇ ਘਰ ਗ੍ਰਨੇਡ ਸਿੱਟੀ ਗਈ। ਔਰ ਅ, ਇਸ ਇਹ ਦੇਖੋ, ਪਹਿਲੇ ਤਾਂ ਪੁਲਿਸ ਸਟੇਸ਼ਨ 'ਚ ਸਿੱਟੀ ਜਾ ਰਹੀਆਂ ਸੀ, ਪਿੱਛੇ ਮੰਦਿਰ 'ਚ ਸਿੱਟੀ ਗ੍ਰਨੇਡ, ਹੁਣ ਸਾਡੇ ਲੀਡਰ ਦੇ ਘਰਾਂ 'ਚ ਸਿੱਟ ਰਹੇ ਨੇ ਔਰ ਕੋਈ ਬੰਦਾ ਨਹੀਂ ਫੜਿਆ ਜਾ ਰਿਹਾ। ਚਾਰ ਪੰਜ ਮਹੀਨੇ ਹੋ ਗਏ ਨੇ ਇਹ ਹਾਦਸਿਆਂ ਨੂੰ ਹੁੰਦੇ ਹੋਏ। ਤੁਸੀਂ ਜਿੱਥੇ ਵੀ ਜਾਓ, ਮਰਡਰ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਕੋਈ ਸੇਫ ਨਹੀਂ ਫੀਲ ਕਰ ਰਿਹਾ ਪੰਜਾਬ 'ਚ। ਔਰ ਅ, ਸਾਡੀ ਸਰਕਾਰ ਸੁੱਤੀ ਪਈ ਹੈ ਭਗਵੰਤ ਮਾਨ ਦੀ। ਸਕੂਲ ਆਫ ਐਮੀਨੈਂਸ ਖੋਲੇ ਜਾ ਰਹੇ ਨੇ, ਉਹਦੇ ਤੇ ਜਿਹੜੇ ਦਿੱਲੀ ਦੇ ਅ, ਲੋਕ ਆਏ ਹੋਏ ਨੇ, ਉਹਨਾਂ ਦੇ ਨਾਮ ਪਲੇਕਾਰਡ ਤੇ ਲੱਗੇ ਰਹਿ ਰਹੇ। ਕਿਸ ਵਜ੍ਹਾ ਨਾਲ? ਉਹਨਾਂ ਦਾ ਕੀ ਹੈ? ਉਹ ਇੱਥੇ ਇੱਥੇ ਇੰਡੀਆ- ਅ, ਪੰਜਾਬ ਨੂੰ ਰਿਪਰੈਜ਼ੈਂਟ ਤਾਂ ਨਹੀਂ ਕਰਦੇ। ਉਹਨਾਂ 'ਚ ਲੱਗੇ ਹੋਏ ਨੇ, ਲਾਅ ਐਂਡ ਆਰਡਰ ਦੀ ਪਰਵਾਹ ਨਹੀਂ। ਕੋਈ ਮਰ ਜਾਏ, ਕੋਈ ਕੁਝ ਹੋ ਜਾਏ, ਚੱਲੀ ਜਾਣ ਦੋ ਕੰਮ।
ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ, ਪਟਿਆਲੇ 'ਚ ਵੀ ਹੋ ਚੁੱਕਿਆ ਹੈ ਗ੍ਰਨੇਡ ਹਮਲਾ, ਕਿਸ ਤਰ੍ਹਾਂ ਦੇਖਦੇ ਹੋ?
ਬੜਾ ਸੀਰੀਅਸ ਮਾਮਲਾ ਹੈ ਜੀ। ਇਹਨੂੰ ਇਹ ਸਰਕਾਰ ਤਾਂ ਸੋਚਦੀ ਹੈ ਕਿ ਕੁਝ ਵੀ ਨਹੀਂ ਹੋ ਰਿਹਾ, ਚੱਲੀ ਜਾਣ ਦੋ ਜੈਸੇ ਚੱਲ ਰਿਹਾ ਹੈ। ਅਸੀਂ ਤਾਂ ਸਖਤ ਨਿੰਦਾ ਕਰਦੇ ਹਾਂ ਇਸ ਦੀ। ਸਾਡੇ ਅਸੀਂ ਸਾਡੇ- ਅਸੀਂ ਸਾਰੇ ਪੰਜਾਬ ਦੇ ਨਾਗਰਿਕ ਹੈ ਇੱਥੇ, ਚਾਹੇ ਪਟਿਆਲਾ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਕਿਤੇ ਬਠਿੰਡਾ ਹੋਵੇ, ਕਿਤੇ ਵੀ ਹੋਵੇ।
ਪ੍ਰਸ਼ਾਸਨ ਵੱਲੋਂ ਦਾਅਵਾ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਵਿਅਕਤੀ ਨੂੰ ਫੜ ਲਿੱਤਾ ਗਿਆ ਜਿਹੜੇ ਜਿਨ੍ਹਾਂ ਨੇ ਗ੍ਰਨੇਡ ਸੁੱਟਿਆ।
ਫੜਿਆ, ਮੈਂ ਕਹਿ ਹੀ ਰਹੀ ਹਾਂ ਨਾ ਜੀ ਕਿ ਇਹਨਾਂ ਤੋਂ ਕੁਝ ਨਹੀਂ ਕੰਮ ਹੋ ਰਿਹਾ।
ਕੀ ਰਣਨੀਤੀ ਰਹੇਗੀ, ਕੀ ਰਣਨੀਤੀ ਰਹੇਗੀ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਸਰਕਾਰ ਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ, ਭਗਵੰਤ ਮਾਨ ਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ, ਪ੍ਰੈਜ਼ੀਡੈਂਟਸ ਰੂਲ ਲੱਗਣਾ ਚਾਹੀਦਾ ਹੈ। ਅਸੀਂ ਬਾਰਡਰ ਸਟੇਟ ਹੈ, ਇਹ ਕੋਈ ਖੇਡ ਨਹੀਂ ਹੈ। ਹੁਣ ਜੇ ਇੰਨਾ ਭਰੋਸਾ ਨਹੀਂ ਹੈ ਤੁਸੀਂ ਪੰਜ- ਅ, ਦਿੱਲੀ ਦੇ ਬੰਦੇ ਜਿੱਥੋਂ ਦਿੱਲੀ ਹਾਰ ਕੇ ਆ ਕੇ ਉਹਨਾਂ ਨੂੰ ਇੱਥੇ ਬਿਠਾਇਆ ਹੋਇਆ ਹੈ ਸਾਰੇ ਕਿਤੇ, ਤਾਂ ਔਰ ਤੇ ਤੁਹਾਡੇ ਕੋਲ ਤੁਹਾਡੇ ਕੋਲ ਹੈ ਹੀ ਨਹੀਂ, ਕੌਨਫੀਡੈਂਸ ਨਹੀਂ ਹੈ ਭਗਵੰਤ ਮਾਨ ਤੋਂ ਬਾਰੇ।